ਮਨਾਈ ਜਾ ਰਹੀ। ਇਸ ਮੌਕੇ ਤੇ ਇਸ ਇਤਿਹਾਸਕ ਸਮਾਗਮ ਦੇ ਵਿੱਚ ਮੌਜੂਦ ਮੇਰੇ ਕੈਬਨਿਟ ਦੇ ਸਾਥੀ ਡਾਕਟਰ ਬਲਬੀਰ, ਜਿਹੜੇ ਕਿ ਖੁਦ ਡਾਕਟਰ ਨੇ, ਸਿਹਤ ਮੰਤਰੀ ਪੰਜਾਬ, ਡਾਕਟਰ ਬਲਜੀਤ ਕੌਰ ਜੀ, ਸਮਾਜਿਕ ਨਿਆਂ, ਸਮਾਜ ਭਲਾਈ ਤੇ Welfare Minister for Ladies and Child, ਜਿਹੜੇ ਕਿ ਮ- ਇਸੇ ਧਰਤੀ ਨੂੰ ਬਿਲੋਂਗ ਕਰਦੇ ਨੇ, ਐਮਐਲਏ ਸਾਹਿਬ ਸੇਖੋਂ ਸਾਹਿਬ ਫਰੀਦਕੋਟ ਤੋਂ, ਐਮਐਲਏ ਜੈਤੋ, ਐਮਐਲਏ ਮੋਗਾ, ਵਾਈਸ ਚਾਂਸਲਰ ਸਾਹਿਬ ਇਸ ਯੂਨੀਵਰਸਿਟੀ ਦੇ, ਇਸ ਯੂਨੀਵਰਸਿਟੀ ਦੇ ਪੜ੍ਹੇ ਸਾਬਕਾ ਵਿਦਿਆਰਥੀ, ਡਾਕਟਰਸ, ਜਿੰਨੇ ਵੀ ਮੇਰੇ ਸਾਹਮਣੇ ਵੱਖ-ਵੱਖ ਵਰਗਾਂ ਨਾਲ ਸੰਬੰਧਿਤ ਸ਼ਖਸੀਅਤਾਂ ਬੈਠੀਆਂ ਨੇ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਵਧਾਈ ਦਿੰਦਾ, ਖਾਸ ਤੌਰ ਤੇ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਨ੍ਹਾਂ ਨੂੰ ਅੱਜ ਪੰਜਾਬ ਸਰਕਾਰ ਦਾ ਪਰਿਵਾਰ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਹੈ, ਨਿਯੁਕਤੀ ਪੱਤਰ ਮਿਲੇ ਨੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ। ਬਾਬਾ ਫਰੀਦ ਦੀ ਧਰਤੀ ਬੜੀ ਮੁਕੱਦਸ, ਬੜੀ ਪਵਿੱਤਰ ਧਰਤੀ ਹੈ। ਮੇਲਾ ਵੀ ਬਾਬਾ ਫਰੀਦ ਦੀ ਯਾਦ ਵਿੱਚ ਇੱਕ ਮੇਲਾ ਹੁੰਦਾ ਹੈ। ਲੱਖਾਂ ਦੀ ਗਿਣਤੀ 'ਚ ਲੋਕ ਧਰਮਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸੋ ਅੱਜ ਇੱਕ ਸ਼ਾਨਦਾਰ ਜੱਚਾ ਬੱਚਾ ਕੇਂਦਰ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਮਿਸਾਲ, ਇਕੱਲੇ ਪੰਜਾਬ ਦੇ ਲਈ ਨਹੀਂ, ਨਾਰਥ ਇੰਡੀਆ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਜਾਣਿਆ ਜਾਊਗਾ, ਜਿੱਥੇ ਸਾਰੀਆਂ ਆਧੁਨਿਕ ਸਹੂਲਤਾਂ, ਸਾਰੇ ਇਕਵਿਪਮੈਂਟਸ, ਜਿਹੜਾ ਬੱਚਾ ਪੰਜਾਬ ਦੇ ਵਿੱਚ ਦੁਨੀਆ ਦੇ ਵਿੱਚ ਆਊਗਾ, ਪੰਜਾਬ 'ਚ ਜਿਹੜਾ ਬੱਚਾ ਪੈਦਾ ਹੋਊਗਾ, ਉਹਨੂੰ ਪਹਿਲੇ ਸਾਹ ਤੋਂ ਹੀ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲਣ ਕਿ ਉਹ ਬੱਚਾ ਤੰਦਰੁਸਤ ਹੋਵੇ, ਤੰਦਰੁਸਤ ਹੋ ਕੇ ਵੱਡਾ ਹੋ ਕੇ ਉਹ ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇ।
ਦਸ ਹਜ਼ਾਰ ਬੱਚਿਆਂ ਨੇ ਟੈਸਟ ਦਿੱਤਾ ਸੀ, ਉਹਦੇ ਚੋਂ ਢਾਈ ਸੌ ਸਿਲੈਕਟ ਹੋਏ ਨੇ। ਬਹੁਤ ਵੱਡੀ ਗੱਲ ਹੈ ਇਹ। ਕੋਈ ਲੌਬਿੰਗ ਨਹੀਂ, ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ। ਢਾਈ ਸੌ ਟੌਪ ਕਰੀਮ ਲਾ ਲਓ, ਜਿਵੇਂ ਕਿਹਾ ਜਾਂਦਾ ਕਿ ਜੋ ਨਰਸਸ ਜਾਂ ਨਰਸਿੰਗ ਦੇ ਜਿਹੜੇ ਪ੍ਰੋਫੈਸ਼ਨ 'ਚ ਜਿੰਨੇ ਵੀ ਨੇ, ਉਹ ਕਿਸੇ ਵੀ ਹਸਪੀਟਲ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਪਰ ਜਿਹੜੇ ਦਸ ਹਜ਼ਾਰ ਚੋਂ ਦੋ ਢਾਈ ਸੌ ਚੁਣੇ ਗਏ, ਜਿਹੜੇ ਬਾਕੀ ਰਹਿ ਗਏ ਉਹ ਵੀ ਦਿਲ ਨਹੀਂ ਛੱਡਣਾ। ਅਗਲਾ ਮੌਕਾ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੈ। ਅਗਲੇ ਮੌਕੇ ਤੇ ਉਹ ਵੀ ਇਹਨਾਂ ਢਾਈ ਸੌ ਚ ਆਉਣਗੇ, ਪੰਜ ਸੌ ਚ ਆਉਣਗੇ, ਹਜ਼ਾਰ ਚ ਆਉਣਗੇ। ਬਹੁਤ, ਕਿਉਂਕਿ ਜਦੋਂ ਅਸੀਂ ਹਸਪਤਾਲ ਬਣਾ ਰਹੇ ਹਾਂ ਤਾਂ ਸਾਨੂੰ ਸਟਾਫ ਚਾਹੀਦਾ, ਹਰ ਕਿਸਮ ਦਾ ਸਟਾਫ ਚਾਹੀਦਾ। ਡਾਕਟਰਸ ਵੀ ਚਾਹੀਦੇ ਹੈ, ਅਟੈਂਡੈਂਸ ਲਾਉਣ ਵਾਲੇ ਵੀ ਚਾਹੀਦੇ ਹੈ, ਸਾਨੂੰ ਫਾਰਮਾਸਿਸਟ ਵੀ ਚਾਹੀਦੇ ਹੈ, ਸਾਨੂੰ ਹਰ ਕਿਸਮ ਦਾ ਜਿਹੜਾ ਮੁਲਾਜ਼ਮ ਚਾਹੀਦਾ। ਸੋ ਬਹੁਤ ਸਾਰੇ ਮੌਕੇ ਤੁਹਾਡਾ ਇੰਤਜ਼ਾਰ ਕਰਨਗੇ। ਦਿਲ ਨਹੀਂ ਛੱਡਣਾ ਕਿ ਇਸ ਵਾਰ ਪਾਸ ਨਹੀਂ ਹੋਏ ਜਾਂ ਮੈਰਿਟ 'ਚ ਨਹੀਂ ਆਏ, ਅਗਲੀ ਵਾਰ ਸਹੀ। ਇਹੀ ਪੰਜਾਬ ਸਰਕਾਰ ਦੇ ਵਿੱਚ ਇੱਕ ਖੂਬੀ ਹੈ ਕਿ ਮੈਂ ਲਗਭਗ ਹਰ ਹਫ਼ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਡਿਪਾਰਟਮੈਂਟ ਦੇ ਨਿਯੁਕਤੀ ਪੱਤਰ ਵੰਡਦਾ। ਉਹਦੇ ਵਿੱਚ ਮੈਨੂੰ ਇਸ ਤਰ੍ਹਾਂ ਵੀ ਮਿਲਦੇ ਆ, ਬਹੁਤ ਸਾਰੇ ਦੋ ਚਾਰ ਪੰਜ ਤਾਂ ਮਿਲ ਹੀ ਜਾਂਦੇ ਆ ਕਿ ਜੀ ਇਹ ਮੇਰੀ ਤੀਜੀ ਨੌਕਰੀ ਹੈ, ਮੈਂ ਪਹਿਲੀਆਂ ਦੋ ਨੌਕਰੀਆਂ ਸ਼ੁਰੂ ਕਰ ਲਈਆਂ ਪਰ ਮੈਂ ਨਾਲ ਨਾਲ ਪੜ੍ਹਦਾ ਰਿਹਾ, ਹੁਣ ਇਹ ਮੇਰੀ ਤੀਜੀ ਨੌਕਰੀ ਹੋ ਗਈ। ਮਤਲਬ ਉਹ ਉਸ ਨੌਕਰੀ ਨੂੰ ਉਹਨੇ ਇੱਕ ਓਪਰਚੁਨਿਟੀ ਦੇ ਤੌਰ ਤੇ ਲਿਆ ਕਿ ਹੁਣ ਮੈਂ ਨਾਲ ਨਾਲ ਪੜ੍ਹ ਵੀ ਸਕਦਾ, ਹੁਣ ਮੈਂ ਖਰਚੇ ਦੀ ਮੈਨੂੰ ਕੋਈ ਪ੍ਰੋਬਲਮ ਨਹੀਂ, ਹੁਣ ਮੈਂ ਘਰਦਿਆਂ ਤੇ ਬੋਝ ਨਹੀਂ ਬਣੂੰਗਾ। ਉਹ ਆਪਣੀ ਤਨਖਾਹ ਨਾਲ ਪੜ੍ਹਦਾ ਰਿਹਾ ਤੇ ਕੋਈ ਛੋਟੇ ਜਿਹੇ ਕਲਰਕ ਤੋਂ ਪਟਵਾਰੀ ਬਣਿਆ, ਫਿਰ ਐਸਡੀਓ ਵੀ ਬਣਿਆ। ਇੱਕੋ ਸਾਲ 'ਚ ਤੀਜੀ ਨੌਕਰੀ। ਕਿੱਥੇ ਪਚੱਤਰ ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਦਾ ਸੀ, ਕਿੱਥੇ ਡੇਢ ਪੌਣੇ ਦੋ ਸਾਲ 'ਚ ਦੋ ਦੋ ਤਿੰਨ ਤਿੰਨ ਮੌਕੇ ਮਿਲਣ ਲੱਗ ਗਏ। ਤੇ ਅੱਜ ਵੀ ਮੈਂ ਕਹਿੰਦਾ, ਜਿਹੜੇ ਅੱਜ ਨੌਕਰੀ ਲੈ ਕੇ ਗਏ ਨੇ, ਇਹ ਤੁਹਾਡੀ ਨਾ ਪਹਿਲੀ ਨੌਕਰੀ ਹੋਣੀ ਚਾਹੀਦੀ ਨਾ ਆਖਰੀ। ਹਜੇ ਹੋਰ ਬਹੁਤ ਕੁਝ ਕਰਨਾ ਹੈ। ਕਈ ਵਾਰੀ ਕੋਠੇ ਤੇ ਚੜ੍ਹ ਕੇ ਆਪਾਂ ਕਹਿੰਦੇ ਨੇ ਸ਼ਾਇਦ ਛੱਤ ਆ ਗਈ, ਪਰ ਨਹੀਂ, ਸਾਲ ਬਾਅਦ ਉਸੇ ਬਿਲਡਿੰਗ 'ਚ ਪੰਜ ਮੰਜ਼ਲਾਂ ਹੋਰ ਬਣ ਜਾਂਦੀਆਂ ਨੇ। ਜਿਹਨੂੰ ਛੱਤ ਕਹਿੰਦੇ ਹੁੰਦੇ ਉਹ ਸੈਕਿੰਡ ਸੈਕਿੰਡ ਫਲੋਰ ਹੋ ਜਾਂਦਾ, ਫਿਰ ਛੱਤ ਉੱਪਰ ਚਲੀ ਜਾਂਦੀ ਤਾਂ। ਮਿਹਨਤ ਕਰਨੀ ਹੈ, ਆਪਣੇ ਪ੍ਰੋਫੈਸ਼ਨ ਨੂੰ ਪਵਿੱਤਰ ਸਮਝਣਾ ਹੈ। ਆਪਾਂ ਦੇਖਦੇ ਹਾਂ ਜਿਹੜੇ ਡਿਵੈਲਪ ਕੰਟਰੀ ਨੇ, ਉੱਥੇ ਲੋਕ ਐ ਨਹੀਂ ਕਹਿੰਦੇ ਕਿ ਮੈਂ ਆਹ ਲੱਗਿਆ ਹੋਇਆ, ਮੈਂ ਉਹ ਲੱਗਿਆ। ਉੱਥੇ ਕਹਿੰਦੇ ਮੈਂ ਕੰਮ ਤੇ ਜਾਂਦਾ। ਉੱਥੇ ਹਰ ਚੀਜ਼ ਕੰਮ ਹੈ, ਉੱਥੇ ਕੋਈ ਬੌਸ ਕਲਚਰ ਨਹੀਂ ਹੈਗਾ। ਮੈਂ ਦੇਖਦਾ ਹੁੰਦਾ ਕਈ ਵਾਰੀ ਉੱਥੇ, ਕਿਉਂਕਿ ਜਦੋਂ ਆਰਟਿਸਟ ਦੇ ਤੌਰ